ਅੱਜ ਮਿੱਤਰੋ ਤੁਹਾਡੇ ਵਾਸਤੇ ਟਰੈਕਟਰ ਲੈ ਕੇ ਆਏ ਆ ਜੀ, ਸੋਨਾਲੀਕਾ di ਪੈਂਤੀ ਟਰੈਕਟਰ ਆ ਜੀ। ਮਾਲਕ ਆਪਣੇ ਕੋਲੇ ਆ, ਲੈਣੇ ਆ ਜਾਣਕਾਰੀ। ਹਾਂਜੀ ਬਾਈ, ਕੀ ਹਾਲ ਆ?
ਠੀਕ ਆ ਵੀਰ ਜੀ, ਆਪਣੇ
ਠੀਕ ਠਾਕ ਜੀ। ਸਭ ਤੋਂ ਪਹਿਲਾਂ ਬਾਈ ਮਾਡਲ ਕਿਹੜਾ D I ਪੈਂਤੀ?
ਇਹ ਮਾਡਲ ਦੋ ਹਜ਼ਾਰ ਪੰਦਰਾਂ ਮਾਡਲ ਆ ਜੀ।
ਦੋ ਹਜ਼ਾਰ ਪੰਦਰਾਂ ਮਾਡਲ ਆ, ਨੰਬਰ ਪੰਜਾਹ ਵਾ,
ਹਾਂਜੀ, ਨੰਬਰ ਲੁਧਿਆਣੇ ਦਾ ਜੀ, ਪਹਿਲੀ ਪਾਰਟੀ ਦਾ ਜੀ।
ਠੀਕ ਹੈ ਜੀ, ਫਸਟ ਓਨਰ ਆ, ਪੀ ਬੀ ਦਸ ਲੁਧਿਆਣਾ ਨੰਬਰ ਆ।
ਸਰਕਾਰੀ ਪਲੇਟਾਂ ਲੱਗੀਆਂ।
ਟਾਇਰਾਂ ਦੀ ਗੱਲ ਕਰੀਏ ਬਾਈ,
ਟਾਇਰ ਤਾਂ ਵੀ ਅਜੇ ਐਮ ਆਰ ਐਫ ਨਵੇਂ ਆ ਯਾਰ, ਸੱਤ ਪੰਜਾਹ ਮਾਰ ਕੇ ਹੋਣੇ, ਸੱਤ ਪੰਜਾਹ ਸੋਲਾਂ ਦੇ ਆ।
ਹਜੇ ਮਾਰ ਕੇ ਵੀ ਨਹੀਂ ਲੱਥੇ। ਠੀਕ ਆ ਬਾਈ, ਤੇ ਮਗਰਲੇ ਵੀ
ਆਹ ਮਗਰਲੇ ਚੌਦਾਂ ਦੇ ਆ ਜੀ।
ਹੈਗੇ ਬਾਈ ਅੱਸੀ ਨੱਬੇ ਪੈਸੇ, ਸੱਠ ਕੁ ਪੈਸੇ।
ਹਾਂ, ਨਹੀਂ ਜੀ, ਸੱਠ ਕੁ ਪੈਸੇ ਹੈਗੇ ਆ, ਪੰਜਾਹ ਸੱਠ ਪੈਸੇ ਨਾਲ ਦੇ ਹੀ ਆ ਸਾਰਾ ਕੁਝ।
ਠੀਕ ਆ,
ਹਜੇ ਤਾਈਂ ਸਭ ਕੁਝ ਏ ਵਨ ਆ tractor, ਕਿਤੇ ਪੰਪ ਨੂੰ ਚਾਬੀ ਨਹੀਂ, ਕਿਤੇ ਕੋਈ ਨਹੀਂ।
ਏ ਵਨ ਕੰਡੀਸ਼ਨ ਹੈ।
ਆਵੇ ਹਜੇ ਤੱਕ ਫਿਲਟਰਾਂ ਵਾਲੀਆਂ ਸੀਲਾਂ ਆ, ਰਬੜਾਂ ਵੇਖ ਤੂੰ, ਜਿਹੜੀ ਚੀਜ਼ ਵੇਖਣ ਵਾਲੀ ਆ।
ਠੀਕ ਆ, ਰੰਗ ਪੇਂਟ ਦਾ ਬਾਈ
ਹਾਂਜੀ, ਸਾਰਾ ਰੀਜਨਲ ਆ ਜੀ।
ਸਾਰਾ ਰੀਜਨਲ ਆ।
ਹਾਂਜੀ, ਕਿਤੇ ਬੁਰਸ਼ ਲੱਗਾ ਹੋਵੇ, ਆਉਣ ਜਾਣ ਦਾ ਖਰਚਾ ਦੇ ਦਿਆਂਗੇ।
ਠੀਕ ਹੈ ਜੀ, ਇੰਜਨ ਗੇਅਰ ਦਾ ਵੀ ਫੁੱਲ ਚੰਗਾ,
ਹਾਂਜੀ, ਪੂਰਾ ਵਧੀਆ, ਪੂਰਾ ਵਧੀਆ। ਇਧਰ ਰਿਮਾਂ ਰੁਮਾਂ ਦਾ ਸਾਰਾ ਰੀਜਨਲ ਹੀ ਆ। ਜੇ ਕਰਾਉਣੇ ਹੁੰਦੇ ਨਾ ਬੰਦਾ ਕਰਾ ਦਿੰਦਾ ਆ। ਜਿਹੜੀਆਂ ਲੱਥੀਆਂ ਕਿਨਾਰੀਆਂ ਆਈਆਂ ਆ, ਰੀਜਨਲ ਆ ਸਾਰਾ ਜਿੰਨਾ ਵੀ ਹੈਗਾ।
ਇਹ ਵੀ ਓਰੀਜਨਲ ਹੀ ਆ ਹੈ ਸਾਰਾ। ਠੀਕ ਆ, ਇੰਜਨ ਗੇਅਰ ਦਾ ਵੀ ਫੁੱਲ ਚੰਗਾ।
ਪੂਰਾ ਚੰਗਾ ਜੀ, ਪੂਰਾ ਚੰਗਾ।
ਠੀਕ ਹੈ ਜੀ, ਸਮਾਨ ਬਾਈ ਪੂਰਾ ਮਿਲੂਗਾ
ਹਾਂਜੀ, ਪੂਰਾ ਮਿਲੂਗਾ। ਟੋਪਲਿੰਗ ਫੱਟੀ ਜੇ ਭਲਕੇ ਪੈਲੀ ਵਾਹੁਣੀ ਆ ਤਾਂ ਲੋਕਾਂ ਘਰੋਂ ਮੰਗਦੇ ਫਿਰਨਗੇ, ਪੈਸੇ ਲਾਏ ਆ।
ਆ ਜਦੋਂ ਪੈਸੇ ਲਾਏ ਆ। ਠੀਕ ਆ ਬਾਈ, ਤੇ ਡਿਮਾਂਡ ਕੀ ਆ?
ਹਾਂਜੀ, ਚਾਰੇ ਚਾਰੇ ਟਾਇਰ ਐਮ ਆਰ ਐਫ ਦੇ ਆ, ਪਾਵਰ ਸਟੀਅਰਿੰਗ ਆ।
ਠੀਕ ਆ, ਡਿਮਾਂਡ ਇਹਦੀ? ਠੀਕ ਆ, ਡਿਮਾਂਡ ਬਾਈ
ਹਾਂਜੀ, ਡਿਮਾਂਡ ਆਪਣੀ ਹੈਗੀ ਤਿੰਨ ਲੱਖ ਤੇ ਪਚਵੰਜਾ ਹਜ਼ਾਰ ਰੁਪਈਆ।
ਜਿਹੜਾ ਵੀਡੀਓ ਸ਼ੇਅਰ ਕਰਕੇ ਆਉਂਦਾ
ਦੋ ਹਜ਼ਾਰ ਪੰਦਰਾਂ ਮਾਡਲ ਆ,
ਕਿੰਨੇ ਦਾ ਦੇਵੋਗੇ?
ਦੇ ਦਿਆਂਗੇ ਮੰਗਣ ਨੂੰ ਜਿੰਨੇ ਮਰਜ਼ੀ, ਤਿੰਨ ਲੱਖ ਤੇ ਪੈਂਤੀ ਹਜ਼ਾਰ ਦਾ ਦੇ ਦਿਆਂਗੇ ਜੀ।
ਠੀਕ ਹੈ ਜੀ, ਕਿਹੜੇ ਪਿੰਡ ਵਿਕਾਊ ਆ ਬਾਈ?
ਇਹ ਨਸੀਰੇ ਵਾਲੇ ਵਿਕਾਊ ਆ ਜੀ, ਜਿਹੜਾ ਮੋਗਾ ਅਠਾਨਵੇਂ ਸੱਤ ਪੱਚੀ ਆ ਪੰਤਾਲੀ ਚਾਰ ਤਰੇਹਠ ਆ।
ਜ਼ਿਲ੍ਹਾ ਮੋਗਾ, ਨੰਬਰ ਬੋਲ ਦਿਓ। ਠੀਕ ਹੈ ਜੀ, ਵੀਡੀਓ ਨੂੰ ਕਰ ਦਿਓ ਸ਼ੇਅਰ। ਸੋ ਸਾਰਿਆਂ ਦਾ ਧੰਨਵਾਦ।